ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਬ੍ਰੈਡ ਮੈਗੀ ਦਾ ਨਾਸ਼ਤਾ। ਸਪੈਸ਼ਲੀ ਆਪਾਂ ਇਹ ਬੱਚਿਆਂ ਵਾਸਤੇ ਬਣਾਵਾਂਗੇ, ਵੈਸੇ ਖਾ ਤਾਂ ਇਹ ਵੱਡੇ ਵੀ ਸਕਦੇ ਆ, ਪਰ ਕਿਉਂਕਿ ਇਹ ਜਿਹੜਾ ਬ੍ਰੈਡ ਮੈਗੀ ਦਾ ਨਾਸ਼ਤਾ ਆਪਾਂ ਬਣਾਵਾਂਗੇ ਤੇ ਬੱਚਿਆਂ ਨੂੰ ਕਾਫੀ ਪਸੰਦ ਆਉਂਦਾ ਹੈਗਾ, ਫਿਰ ਮੈਂ ਵੀ ਅੱਜ ਸੋਚਿਆ ਵੀ ਆਪਾਂ ਬੱਚਿਆਂ ਵਾਸਤੇ ਸਪੈਸ਼ਲ ਇਹ ਰੈਸਪੀ ਲੈ ਕੇ ਆਈਏ। ਤੇ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਰੈਸਪੀ ਬਣਾਉਣ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਗੈਸ ਤੇ ਆਪਾਂ ਫਰਾਈ ਪੈਨ ਰੱਖ ਲਿਆ। ਫਰਾਈ ਪੈਨ ਦੇ ਵਿੱਚ ਇੱਕ ਚਮਚਾ ਆਪਾਂ ਪਾ ਦਾਂਗੇ ਰਿਫਾਈਨਡ ਤੇਲ। ਤੇਲ ਥੋੜ੍ਹਾ ਜਿਹਾ ਗਰਮ ਹੋ ਗਿਆ ਤੇ ਗੈਸ ਆਪਾਂ ਇੱਕ ਵਾਰੀ ਸਲੋ ਰੱਖਿਆ, ਕਿਉਂਕਿ ਆਪਾਂ ਮਸਾਲੇ ਐਡ ਕਰਨੇ ਆ। ਤੇ ਹੁਣ ਪਾ ਦਾਂਗੇ ਆਪਾਂ ਅੱਧਾ ਕੁ ਚਮਚ ਹਲਦੀ ਦਾ, ਕਿਉਂਕਿ ਇਹ ਚਮਚ ਛੋਟਾ ਹੀ ਇਸ ਕਰਕੇ ਅੱਧਾ ਹੀ ਪਾਵਾਂਗੇ। ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ। ਤੇ ਜੇ ਆਪਾਂ ਵੱਡਿਆਂ ਵਾਸਤੇ ਬਣਾਉਣਾ ਤੇ ਉਸੇ ਹਿਸਾਬ ਨਾਲ ਆਪਾਂ ਨੂਣ ਮਿਰਚ ਪਾਉਣਾ, ਕਿਉਂਕਿ ਮੈਂ ਸਪੈਸ਼ਲੀ ਬੱਚਿਆਂ ਵਾਸਤੇ ਬਣਾਉਣੀ, ਉਸੇ ਹਿਸਾਬ ਨਾਲ ਹੀ ਮੈਂ ਨੂਣ ਮਿਰਚ ਪਾਉਂਗੀ। ਹੁਣ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਨਮਕ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ। ਹਾਂਜੀ, ਮਸਾਲੇ ਆਪਾਂ ਸਾਰੇ ਪਾਤੇ ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਅੱਧਾ ਕੁ ਗਲਾਸ ਪਾਣੀ ਦਾ ਪਾਇਆ ਗਾ। ਹੁਣ ਪਾਣੀ ਨੂੰ ਥੋੜ੍ਹਾ ਜਿਹਾ ਆਪਾਂ ਗਰਮ ਕਰ ਲਾਂਗੇ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਮੈਗੀ ਬਣਾਉਣੀ ਆ। ਤੇ ਮੈਗੀ ਦੇ ਵਿੱਚ ਕੋਈ ਆਪਾਂ ਸਬਜ਼ੀਆਂ ਵਗੈਰਾ ਨਹੀਂ ਪਾਉਣੀਆਂ, ਸਿੰਪਲ ਤਰੀਕੇ ਨਾਲ ਮੈਗੀ ਬਣਾ ਕੇ ਤਿਆਰ ਕਰਨੀ ਹੈ। ਜਿਹੜਾ ਆਪਾਂ ਨਾਸ਼ਤਾ ਬਣਾਉਣਾ ਗਾ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾਉਣਾ ਗਾ ਤੇ ਬਣੂਗਾ ਵੀ ਬਹੁਤ ਜ਼ਿਆਦਾ ਸਵਾਦ। ਬੱਚਿਆਂ ਨੂੰ ਤਾਂ ਇਹ ਨਾਸ਼ਤਾ ਕਾਫੀ ਪਸੰਦ ਆਉਣ ਵਾਲਾ ਹੈਗਾ। ਤੁਸੀਂ ਕਿਸੇ ਵੀ ਟਾਈਮ ਇਹ ਨਾਸ਼ਤਾ ਬੱਚਿਆਂ ਨੂੰ ਬਣਾ ਕੇ ਖਵਾ ਸਕਦੇ ਆ। ਹਾਂਜੀ, ਪਾਣੀ ਨੂੰ ਉਬਾਲ ਆ ਗਿਆ ਤੇ ਹੁਣ ਆਪਾਂ ਦੋ ਪੈਕਟ ਮੈਗੀ ਦੇ ਲਏ ਸੀਗੇ, ਆਪਾਂ ਪਹਿਲਾਂ ਹੀ ਖੋਲ੍ਹ ਕੇ ਰੱਖ ਲਈ ਸੀ ਮੈਗੀ, ਤੇ ਹੁਣ ਆਪਾਂ ਮੈਗੀ ਨੂੰ ਪਾ ਦਾਂਗੇ। ਜਿਸ ਹਿਸਾਬ ਨਾਲ ਤੁਸੀਂ ਨਾਸ਼ਤਾ ਬਣਾਉਣਾ, ਉਸੇ ਹਿਸਾਬ ਨਾਲ ਤੁਸੀਂ ਮੈਗੀ ਲੈ ਲੈਣੀ ਆ। ਹੁਣ ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਹੁਣ ਕੜਛੀ ਦੇ ਨਾਲ ਨਾ ਤੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਭਿਉਂ ਦਾਂਗੇ। ਇੱਕ ਪਾਊਚ ਜਿਹੜਾ ਮੈਗੀ ਦੇ ਵਿੱਚੋਂ ਮਸਾਲਾ ਨਿਕਲਦਾ ਹੁੰਦਾ, ਇਹ ਐਡ ਕਰ ਦਾਂਗੇ, ਕਿਉਂਕਿ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ। ਤੇ ਹੁਣ ਆਪਾਂ ਚੰਗੀ ਤਰ੍ਹਾਂ ਮੈਗੀ ਦੇ ਵਿੱਚ ਮਸਾਲੇ ਨੂੰ ਮਿਕਸ ਕਰ ਦਿੰਨੇ ਆ। ਬਸ ਇੰਨੇ ਹੀ ਮਸਾਲੇ ਆਪਾਂ ਮੈਗੀ ਦੇ ਵਿੱਚ ਪਾਉਣੇ, ਕੋਈ ਜ਼ਿਆਦਾ ਮਸਾਲੇ ਨਹੀਂ ਪਾਉਣੇਗੇ। ਹਾਂਜੀ, ਮੈਗੀ ਬਣ ਕੇ ਤਿਆਰ ਆ। ਸਿਰਫ ਦੋ ਮਿੰਟ ਹੀ ਲੱਗੇ ਆ ਮੈਗੀ ਬਣਨ ਤੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ। ਤੇ ਗੈਸ ਕਰ ਦਾਂਗੇ ਆਪਾਂ ਬੰਦ, ਮੈਗੀ ਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਹਾਂਜੀ, ਫਿਰ ਆਪਾਂ ਤਵਾ ਰੱਖ ਲਿਆ ਗੈਸ ਦੇ ਉੱਪਰ, ਇੱਕ ਚਮਚਾ ਆਪਾਂ ਪਾ ਦਾਂਗੇ ਹੁਣ ਰਿਫਾਈਨਡ ਤੇਲ। ਹੁਣ ਆਪਾਂ ਮ- ਆਲੂ ਮਸਾਲਾ ਤਿਆਰ ਕਰਨਾ। ਤੇਲ ਗਰਮ ਹੋ ਗਿਆ, ਥੋੜ੍ਹਾ ਜਿਹਾ ਪਾ ਦਾਂਗੇ ਸਾਬਤ ਜੀਰਾ, ਅੱਧਾ ਕੁ ਚਮਚ ਪਾ ਦਾਂਗੇ ਸਾਬਤ ਧਨੀਆ, ਕਿਉਂਕਿ ਆਲੂ ਮਸਾਲੇ ਦੇ ਵਿੱਚ ਸਾਬਤ ਧਨੀਆ ਦਾ ਫਲੇਵਰ ਬਹੁਤ ਵਧੀਆ ਆਉਂਦਾ ਹੈਗਾ। ਤੇ ਹੁਣ ਆਪਾਂ ਪਾ ਦਾਂਗੇ ਇੱਕ ਪਿਆਜ਼ ਬਰੀਕ ਕੱਟਿਆ ਹੋਇਆ।
ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਹਿਲਾ ਦਾਂਗੇ। ਆਪਾਂ ਜ਼ਿਆਦਾ ਨਹੀਂ ਇਹਨਾਂ ਨੂੰ ਭੁੰਨਣਾ ਗਾ, ਸਿਰਫ ਆਪਾਂ ਇਹਨਾਂ ਦਾ ਕੱਚਾਪਨ ਜਿਹਾ ਹੀ ਦੂਰ ਕਰਨਾ ਗਾ, ਉਦੋਂ ਤੱਕ ਆਪਾਂ ਪਿਆਜ਼ ਨੂੰ ਭੁੰਨਣਾ ਗਾ। ਇੱਕ ਪਾ ਦਾਂਗੇ ਬਰੀਕ ਹਰੀ ਮਿਰਚ, ਕਿਉਂਕਿ ਇਹ ਜ਼ਿਆਦਾ ਕੌੜੀ ਨਹੀਂ, ਇਸ ਕਰਕੇ ਮੈਂ ਹਰੀ ਮਿਰਚ ਪਾਈ ਆ। ਜੇ ਤੁਹਾਨੂੰ ਹਰੀ ਮਿਰਚ ਨਹੀਂ ਵੀ ਪਸੰਦ, ਤੁਸੀਂ ਨਹੀਂ ਵੀ ਪਾ ਸਕਦੇ, ਬਿਨਾਂ ਹਰੀ ਮਿਰਚ ਤੋਂ ਵੀ ਮਸਾਲੇ ਨੂੰ ਤਿਆਰ ਕਰ ਸਕਦੇ ਆ। ਇੱਕ ਟਮਾਟਰ ਬਰੀਕ ਕੱਟਿਆ ਇਹ ਪਾ ਦਾਂਗੇ। ਜੇ ਤੁਸੀਂ ਹੋਰ ਵੀ ਸਬਜ਼ੀਆਂ ਤੁਹਾਨੂੰ ਪਸੰਦ ਆ, ਤੁਸੀਂ ਉਹ ਵੀ ਪਾ ਸਕਦੇ ਮਸਾਲੇ ਦੇ ਵਿੱਚ। ਬਸ ਹਲਕਾ ਹਲਕਾ ਜਿਹਾ ਭੁੰਨਣਾ ਗਾ, ਜ਼ਿਆਦਾ ਨਹੀਂ ਭੁੰਨਣਾ ਗਾ। ਤੇ ਇੱਕ ਰਿਕਵੈਸਟ ਹੈ ਕਿ ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ, ਕਿਉਂਕਿ ਜੇ ਆਪਾਂ ਰੈਸਪੀ ਨੂੰ ਪੂਰਾ ਦੇਖਦੇ ਹਾਂ, ਫਿਰ ਆਪਣੀ ਰੈਸਪੀ ਵੀ ਵਧੀਆ ਬਣਦੀ ਹੈਗੀ। ਜੇ ਘਰ ਵਿੱਚ ਆਪਾਂ ਟਰਾਈ ਕਰਕੇ ਦੇਖਦੇ ਨਾ, ਰੈਸਪੀ ਨੂੰ ਵੇਖ ਕੇ ਆਪਾਂ ਰੈਸਪੀ ਬਣਾਉਂਦੇ ਹਾਂ, ਫਿਰ ਚੰਗੀ ਤਰ੍ਹਾਂ ਪਤਾ ਹੋਊਗਾ ਤੇ ਰੈਸਪੀ ਆਪਣੀ ਵਧੀਆ ਬਣਦੀ ਹੈ। ਹੁਣ ਆਪਾਂ ਹਲਕਾ ਹਲਕਾ ਇਹਨਾਂ ਨੂੰ ਭੁੰਨ ਲਿਆ ਗਾ। ਤਿੰਨ ਉਬਲੇ ਹੋਏ ਆਲੂ, ਇਹਨਾਂ ਨੂੰ ਆਪਾਂ ਮੈਸ਼ ਕਰਕੇ ਰੱਖ ਲਿਆ ਸੀਗਾ, ਇਹ ਪਾ ਦਾਂਗੇ। ਕਿਉਂਕਿ ਮੈਸ਼ ਕਰਕੇ ਆਪਾਂ ਤਾਂ ਰੱਖ ਲਿਆ ਸੀ, ਫਿਰ ਜਿਹੜੀ ਆਪਣੀ ਵੀਡੀਓ ਨਾ ਕਾਫੀ ਵੱਡੀ ਨਾ ਬਣੇ, ਇਸ ਕਰਕੇ ਫਿਰ ਪਹਿਲਾਂ 'ਚ ਹੀ ਮੈਸ਼ ਕਰਕੇ ਰੱਖ ਲਿਆ ਸੀਗਾ, ਤੇ ਫਟਾਫਟ ਮੁੜ ਕੇ ਆਲੂ ਮਸਾਲਾ ਬਣ ਕੇ ਤਿਆਰ ਹੋ ਜਾਂਦਾ ਹੈਗਾ। ਚੰਗੀ ਤਰ੍ਹਾਂ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਜੀਰਾ ਪਾਊਡਰ, ਇਹ ਭੁੰਨਿਆ ਹੋਇਆ ਜੀਰਾ ਪਾਊਡਰ ਆ। ਤੇ ਥੋੜ੍ਹੀ ਪਾ ਦਾਂਗੇ ਪੀਸੀ ਕਾਲੀ ਮਿਰਚ ਤੇ ਨਾਰਮਲ ਜਿਹੀ ਪਾ ਦਾਂਗੇ ਆਪਾਂ ਲਾਲ ਮਿਰਚ ਪਾਊਡਰ। ਤੇ ਜੇ ਜ਼ਿਆਦਾ ਖਾਣੀ ਮਿਰਚ ਪਸੰਦ ਹੈ, ਤੁਸੀਂ ਜ਼ਿਆਦਾ ਵੀ ਪਾ ਸਕਦੇ ਆ, ਕਿਉਂਕਿ ਮੈਂ ਸਪੈਸ਼ਲੀ ਬੱਚਿਆਂ ਵਾਸਤੇ ਬਣਾਉਣੀ ਹੈ, ਇਹ ਤਾਂ ਕਰਕੇ ਮੈਂ ਉਸ ਹਿਸਾਬ ਨਾਲ ਮਸਾਲੇ ਪਾਉਣੀ। ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ ਪਾਊਡਰ ਤੇ ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ। ਤੁਸੀਂ ਇੱਥੇ ਚਾਟ ਮਸਾਲਾ ਵੀ ਐਡ ਕਰ ਸਕਦੇ ਆ, ਅਮਚੂਰ ਪਾਊਡਰ ਵੀ ਐਡ ਕਰ ਸਕਦੇ ਆ, ਪਰ ਮੈਂ ਅਮਚੂਰ ਪਾਊਡਰ ਨਹੀਂ ਪਾਉਂਦੀ ਗੀ, ਨਾ ਹੀ ਮੈਂ ਚਾਟ ਮਸਾਲਾ ਪਾਵਾਂ। ਇੱਥੇ ਮੈਂ ਇੱਕ ਚਮਚ ਪਾ ਦੂੰਗੀ ਟਮਾਟਰਾਂ ਦੀ ਸੌਸ। ਹੁਣ ਇਹਨਾਂ ਨੂੰ ਆਪਾਂ ਕਰ ਦਿੰਦੇ ਹਾਂ ਚੰਗੀ ਤਰ੍ਹਾਂ ਮਿਕਸ। ਆਲੂ ਮਸਾਲਾ ਆਪਣਾ ਬਣ ਕੇ ਹੋ ਜਾਊਗਾ ਰੈਡੀ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਇਹ ਰੈਸਪੀ ਬਣਾ ਕੇ ਤਿਆਰ ਕਰਾਂਗੇ। ਗੈਸ ਕਰ ਦਿੰਦੇ ਆਪਾਂ ਬੰਦ। ਥੋੜ੍ਹਾ ਜਿਹਾ ਆਪਾਂ ਹੋਰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿੰਦੇ ਹਾਂ, ਮਸਾਲਾ ਵਧੀਆ ਬਣ ਜੂਗਾ। ਫਿਰ ਮਸਾਲੇ ਜਿਹੜੇ ਆਪਾਂ ਪਾਏ ਆ ਨਾ, ਉਹ ਚੰਗੀ ਤਰ੍ਹਾਂ ਹੋ ਜਾਣਗੇ ਮਿਕਸ। ਹਾਂਜੀ, ਆਲੂ ਮਸਾਲਾ ਆਪਣਾ ਬਣ ਕੇ ਰੈਡੀ ਆ। ਹੁਣ ਆਪਾਂ ਇਹਨੂੰ ਵੀ ਸਾਈਡ ਤੇ ਕਰ ਦਿੰਨੇ ਆ। ਹਾਂਜੀ, ਨਾਸ਼ਤੇ ਵਾਸਤੇ ਛੇ ਪੀਸ ਆਪਾਂ ਬਰਾਊਨ ਬ੍ਰੈਡ ਲਏ ਆ ਤੇ ਹੁਣ ਆਪਾਂ ਬਣਾਵਾਂਗੇ ਵਧੀਆ ਟੇਸਟੀ ਨਾਸ਼ਤਾ। ਹਾਂਜੀ, ਹੁਣ ਆਪਾਂ ਇੱਕ ਪੀਸ ਲੈ ਲਿਆ ਤੇ ਹੁਣ ਆਪਾਂ ਇਹਦੀਆਂ ਕੰਨੀਆਂ ਹਟਾ ਦਾਂਗੇ। ਨਾਸ਼ਤੇ ਵਾਸਤੇ ਤੁਸੀਂ ਵੈਸੇ ਕੋਈ ਵੀ ਬ੍ਰੈਡ ਲੈ ਸਕਦੇ ਆ, ਕਿਉਂਕਿ ਥੋੜ੍ਹਾ ਜਿਹਾ ਨਾ ਇਹ ਬ੍ਰੈਡ ਵੱਡਾ ਹੁੰਦਾ ਹੈਗਾ ਤੇ ਨਾਸ਼ਤਾ ਆਪਣਾ ਵਧੀਆ ਬਣਦਾ ਹੈਗਾ ਫਿਰ।
ਇਸ ਤਰ੍ਹਾਂ ਆਪਾਂ ਸਾਰੇ ਬ੍ਰੈਡਾਂ ਦੀਆਂ ਕੰਨੀਆਂ ਹਟਾ ਦਾਂਗੇ। ਬ੍ਰੈਡਾਂ ਦੀਆਂ ਆਪਾਂ ਕੰਨੀਆਂ ਹਟਾ ਤੀਆਂ ਤੇ ਤੁਸੀਂ ਕੰਨੀਆਂ ਨੂੰ ਸਿੱਟਣਾ ਨਹੀਂ, ਇਹਨਾਂ ਨੂੰ ਥੋੜ੍ਹਾ ਜਿਹਾ ਵੇਸਣ ਦੇ ਵਿੱਚ ਨੂਣ ਮਿਰਚ ਪਾ ਕੇ ਤੇ ਵੇਸਣ ਦੇ ਵਿੱਚ ਚੰਗੀ ਤਰ੍ਹਾਂ ਲਬੇੜ ਕੇ ਤੇ ਇਹਨਾਂ ਨੂੰ ਤੁਸੀਂ ਫਰਾਈ ਕਰਕੇ ਤੇ ਚਾਹ ਦੇ ਨਾਲ ਵਧੀਆ ਸਨੈਕਸ ਬਣਾ ਕੇ ਖਾ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਸਾਈਡ ਤੇ ਕਰ ਦਾਂਗੇ। ਇੱਕ ਆਪਾਂ ਬ੍ਰੈਡ ਲੈ ਲਿਆ ਤੇ ਰੱਖ ਲਿਆ ਆਪਾਂ ਪਲੇਟ ਦੇ ਵਿੱਚ, ਤੇ ਬ੍ਰੈਡ ਦੇ ਉੱਪਰ ਆਪਾਂ ਹੁਣ ਲਾ ਦਾਂਗੇ ਪੀਜ਼ਾ ਸੋਸ। ਟਮਾਟਰਾਂ ਦੀ ਸੋਸ ਵੀ ਲਾ ਸਕਦੇ ਹਾਂ, ਪੀਜ਼ਾ ਸੋਸ ਵੀ ਲਾ ਸਕਦੇ ਹਾਂ, ਕਿਉਂਕਿ ਨਾ ਪੀਜ਼ਾ ਸੋਸ ਦਾ ਫਲੇਵਰ ਵੀ ਵਧੀਆ ਆਉਂਦਾ ਹੈਗਾ। ਚੰਗੀ ਤਰ੍ਹਾਂ ਆਪਾਂ ਹੁਣ ਸਾਰੇ ਪਾਸੇ ਇਹ ਲਾ ਦਾਂਗੇ। ਇਹ ਥੋੜ੍ਹੀ ਥੋੜ੍ਹੀ ਲਾਵਾਂਗੇ, ਜ਼ਿਆਦਾ ਵੀ ਨਹੀਂ ਲਾਉਂਦੇ। ਤੇ ਹੁਣ ਆਪਾਂ ਜਿਹੜਾ ਆਲੂ ਮਸਾਲਾ ਰੈਡੀ ਕਰਕੇ ਰੱਖਿਆ ਹੈਗਾ, ਉਹ ਆਪਾਂ ਲਾ ਦਾਂਗੇ ਉੱਪਰ। ਚੰਗੀ ਤਰ੍ਹਾਂ ਇਹਨੂੰ ਵੀ ਲਾ ਦਾਂਗੇ ਆਪਾਂ। ਬਹੁਤ ਸਵਾਦ ਨਾਸ਼ਤਾ ਬਣਦਾ ਹੈਗਾ। ਹਾਂਜੀ, ਬ੍ਰੈਡ ਦੇ ਉੱਪਰ ਆਪਾਂ ਆਲੂ ਮਸਾਲਾ ਵੀ ਲਾ ਤਾ ਤੇ ਹੁਣ ਆਪਾਂ ਲਾ ਦਾਂਗੇ ਬਣਾਈ ਹੋਈ ਆਪਣੀ ਮੈਗੀ। ਮੈਗੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਲਾ ਦਾਂਗੇ। ਹੁਣ ਆਪਾਂ ਮੈਗੀ ਨੂੰ ਵੀ ਲਾ ਤਾ ਉੱਪਰ। ਹੁਣ ਆਪਾਂ ਆਹ ਬ੍ਰੈਡ ਲੈ ਲਿਆ, ਦੂਸਰਾ ਪੀਸ ਬ੍ਰੈਡ ਦਾ, ਇਹਦੇ ਉੱਪਰ ਵੀ ਆਪਾਂ ਥੋੜ੍ਹਾ ਜਿਹਾ ਹੁਣ ਸੋਸ ਲਾ ਦਾਂਗੇ, ਪੀਜ਼ਾ ਸੋਸ। ਹੁਣ ਆਪਾਂ ਪੀਜ਼ਾ ਸੋਸ ਵੀ ਲਾਤੀ ਬ੍ਰੈਡ ਦੇ ਉੱਪਰ ਤੇ ਥੋੜ੍ਹਾ ਜਿਹਾ ਆਪਾਂ ਹੁਣ ਇਸ ਬ੍ਰੈਡ ਦੇ ਉੱਪਰ ਵੀ ਆਲੂ ਮਸਾਲਾ ਲਾ ਦਾਂਗੇ ਤੇ ਥੋੜ੍ਹਾ ਜਿਹਾ ਆਪਾਂ ਲਾ ਦਾਂਗੇ ਹੁਣ ਟਮਾਟਰਾਂ ਦੀ ਸੋਸ। ਤੇ ਹੁਣ ਆਪਾਂ ਇਸ ਪੀਸ ਨੂੰ ਚੱਕ ਕੇ ਤੇ ਮੈਗੀ ਵਾਲੇ ਬ੍ਰੈਡ ਦੇ ਉੱਪਰ ਰੱਖ ਦਿੰਨੇ ਆ ਤੇ ਹਲਕਾ ਜਿਹਾ ਆਪਾਂ ਇਸ ਤਰ੍ਹਾਂ ਹੁਣ ਹੱਥ ਦੇ ਨਾਲ ਨੱਪ ਦਿੰਨੇ ਆ ਇਸ ਤਰ੍ਹਾਂ। ਤੇ ਹੁਣ ਆਪਾਂ ਰੱਖ ਦਿੰਨੇ ਆ ਪਲੇਟ ਦੇ ਵਿੱਚ। ਹੁਣ ਆਪਾਂ ਬਾਕੀ ਦਾ ਨਾਸ਼ਤਾ ਵੀ ਇਸੇ ਤਰ੍ਹਾਂ ਹੀ ਰੈਡੀ ਕਰ ਲਾਂਗੇ। ਹੁਣ ਆਪਾਂ ਬ੍ਰੈਡ ਦਾ ਦੂਜਾ ਪੀਸ ਲੈ ਲਿਆ, ਥੋੜ੍ਹੀ ਜਿਹੀ ਆਪਾਂ ਲਾ ਦਿੰਨੇ ਆ ਹੁਣ ਪੀਜ਼ਾ ਸੋਸ ਉਸੇ ਤਰ੍ਹਾਂ ਹੀ। ਹਾਂਜੀ, ਪੀਜ਼ਾ ਪਾਸਤਾ ਸੋਸ ਵੀ ਲਾਤੀ। ਜਿਹੜੀ ਆਪਾਂ ਇਹ ਪੀਜ਼ਾ ਪਾਸਤਾ ਸੋਸ ਲਾਈ ਨੇ, ਪਹਿਲਾਂ ਮੈਂ ਪੀਜ਼ਾ ਸੋਸ ਕਹੀ ਸੀਗੀ, ਇਹ ਪੀਜ਼ਾ ਪਾਸਤਾ ਸੋਸ ਆਪਾਂ ਪਾਸਤੇ ਦੇ ਵਿੱਚ ਵੀ ਇਸ ਸੋਸ ਨੂੰ ਵਰਤ ਸਕਦੇ ਹਾਂ। ਤੇ ਹੁਣ ਆਪਾਂ ਲਾ ਦਾਂਗੇ ਆਲੂ ਮਸਾਲਾ। ਹਾਂਜੀ, ਆਲੂ ਮਸਾਲਾ ਵੀ ਆਪਾਂ ਲਾਤਾ ਤੇ ਹੁਣ ਆਪਾਂ ਉੱਪਰ ਮੈਗੀ ਰੱਖ ਦਾਂਗੇ। ਤੇ ਹੁਣ ਆਪਾਂ ਦੂਜਾ ਪੀਸ ਚੱਕ ਲਾਂਗੇ ਬ੍ਰੈਡ ਦਾ। ਹੁਣ ਥੋੜ੍ਹੀ ਜਿਹੀ ਇਹਦੇ ਉੱਪਰ ਵੀ ਆਪਾਂ ਪੀਜ਼ਾ ਪਾਸਤਾ ਸੋਸ ਲਾ ਦਾਂਗੇ।
ਹੁਣ ਥੋੜ੍ਹਾ ਜਿਹਾ ਆਪਾਂ ਮਸਾਲਾ ਲਾ ਦਾਂਗੇ। ਹਾਂਜੀ, ਹੁਣ ਆਪਾਂ ਬ੍ਰੈਡ ਦੇ ਉੱਪਰ ਸੌਸ ਵੀ ਲਾਤੀ ਆ, ਟਮਾਟੋ ਸੌਸ, ਤੇ ਹੁਣ ਆਪਾਂ ਇਸ ਤਰ੍ਹਾਂ ਉੱਪਰ ਮੂਧਾ ਮਾਰ ਦਾਂਗੇ। ਆਪਾਂ ਦੋ ਪੀਸ ਤੁਹਾਨੂੰ ਮੈਂ ਬਣਾ ਕੇ ਦਿਖਾਤੇ ਆ ਤੇ ਬਾਕੀ ਦਾ ਨਾਸ਼ਤਾ ਵੀ ਆਪਾਂ ਇਸੇ ਤਰ੍ਹਾਂ ਹੀ ਰੈਡੀ ਕਰ ਲਾਂਗੇ। ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਹਾਂਜੀ, ਨਾਸ਼ਤੇ ਨੂੰ ਫਰਾਈ ਕਰਨ ਵਾਸਤੇ ਤਵਾ ਆਪਾਂ ਗੈਸ ਦੇ ਉੱਪਰ ਰੱਖ ਲਿਆ ਤੇ ਤਵੇ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਲਾ ਦਾਂਗੇ ਤੇਲ ਇਹ, ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਬੁਰਸ਼ ਦੇ ਨਾਲ ਫੈਲਾ ਦਾਂਗੇ। ਘਿਓ ਵੀ ਵਰਤ ਸਕਦੇ ਹੋ ਤੁਸੀਂ, ਤੇਲ ਵੀ ਵਰਤ ਵਰਤ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਥੋੜ੍ਹਾ ਜਿਹਾ ਤੇਲ ਗਰਮ ਹੋ ਗਿਆ, ਉਸ ਤੋਂ ਬਾਅਦ ਹੀ ਆਪਾਂ ਨਾਸ਼ਤੇ ਨੂੰ ਫਰਾਈ ਕਰਾਂਗੇ। ਹਾਂਜੀ, ਹੁਣ ਬ੍ਰੈਡ ਮੈਗੀ ਦਾ ਨਾਸ਼ਤਾ ਆਪਾਂ ਫਰਾਈ ਕਰਨ ਵਾਸਤੇ ਤਵੇ ਦੇ ਉੱਪਰ ਆਪਾਂ ਰੱਖ ਦਾਂਗੇ ਤੇ ਗੈਸ ਆਪਾਂ ਥੋੜ੍ਹਾ ਜਿਹਾ ਸਲੋ ਕਰ ਦਾਂਗੇ, ਕਿਉਂਕਿ ਤਵਾ ਛੇਤੀ ਗਰਮ ਹੋ ਜਾਂਦਾ ਹੈਗਾ ਤੇ ਜ਼ਿਆਦਾ ਨਾ ਸੇਕ ਲੱਗ ਜੇ। ਹੁਣ ਆਪਾਂ ਹਲਕਾ ਜਿਹਾ ਨਾ ਨੱਪ ਦਾਂਗੇ। ਹੁਣ ਆਪਾਂ ਹਲਕਾ ਜਿਹਾ ਨੱਪਤਾ ਸੀਗਾ ਤੇ ਹੁਣ ਆਪਾਂ ਪਾਸਾ ਪਲਟ ਦਿੰਨੇ ਆ। ਤੁਸੀਂ ਦੇਖ ਸਕਦੇ ਹੋ ਹਲਕਾ ਜਿਹਾ ਰੋਸਟ ਹੋ ਗਿਆ ਬ੍ਰੈਡ। ਹਾਂਜੀ, ਬ੍ਰੈਡ ਮੈਗੀ ਦਾ ਨਾਸ਼ਤਾ ਆਪਾਂ ਫਰਾਈ ਕਰ ਲਿਆ ਤੇ ਹੁਣ ਆਪਾਂ ਚੱਕ ਕੇ ਤੇ ਰੱਖ ਦਿੰਨੇ ਆ ਪਲੇਟ ਦੇ ਵਿੱਚ। ਬਾਕੀ ਦਾ ਨਾਸ਼ਤਾ ਵੀ ਆਪਾਂ ਇਸੇ ਤਰ੍ਹਾਂ ਹੀ ਰੈਡੀ ਕਰ ਲਾਂਗੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਲਾ ਦਿੰਨੇ ਆ ਤੇਲ ਤਵੇ ਦੇ ਉੱਪਰ ਤੇ ਇੱਕ ਵਾਰੀ ਆਪਾਂ ਗੈਸ ਥੋੜ੍ਹਾ ਜਿਹਾ ਸਲੋ ਕਰ ਦਿੰਨੇ ਹਾਂ, ਤਵਾ ਕਾਫੀ ਗਰਮ ਹੋ ਗਿਆ। ਹੁਣ ਬ੍ਰੈਡ ਵਾਲਾ ਫੇਰ ਪੀਸ ਚੱਕ ਲੈਂਦੇ ਹਾਂ ਤੇ ਰੱਖ ਦਿੰਨੇ ਹਾਂ ਆਪਾਂ ਤਵੇ ਦੇ ਉੱਪਰ, ਕਿਉਂਕਿ ਇੱਕ ਇੱਕ ਪੀਸ ਆਪਾਂ ਤਾਂ ਸੇਕਿਆ, ਫਿਰ ਥੋੜ੍ਹਾ ਜਿਹਾ ਆਪਾਂ ਨੂੰ ਸੇਕਣਾ ਸੌਖਾ ਗਾ। ਹੁਣ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਪਾਸਾ ਪਲਟਾਂਗੇ। ਹਾਂਜੀ, ਸਾਰਾ ਨਾਸ਼ਤਾ ਆਪਾਂ ਫਰਾਈ ਕਰ ਲਿਆ ਤੇ ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਕਿੰਨਾ ਵਧੀਆ ਤੇ ਕਿੰਨੇ ਸੌਖੇ ਤਰੀਕੇ ਨਾਲ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਨਾਸ਼ਤਾ ਆਪਾਂ ਬਣਾ ਕੇ ਰੈਡੀ ਕੀਤਾ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ। ਹਾਂਜੀ, ਨਾਸ਼ਤੇ ਨੂੰ ਆਪਾਂ ਹੁਣ ਇਸ ਪਲੇਟ ਦੇ ਵਿੱਚ ਰੱਖ ਦਾਂਗੇ। ਕਿੰਨਾ ਵਧੀਆ ਨਾਸ਼ਤਾ ਬਣਿਆ ਹੈਗਾ ਹੈ ਨਾ, ਸੌਖੇ ਤਰੀਕੇ ਨਾਲ ਬਣਾਇਆ ਹੋਇਆ ਨਾਸ਼ਤਾ। ਤੇ ਹੁਣ ਤੁਹਾਨੂੰ ਇੱਕ ਪੀਸ ਮੈਂ ਕੱਟ ਕੇ ਵੀ ਦਿਖਾਉਣੀ ਆ। ਜੇ ਆਪਾਂ ਸਾਬਤ ਹੀ ਇਸੇ ਤਰ੍ਹਾਂ ਹੀ ਪੀਸ ਨੂੰ ਖਾਣਾ ਹੋਵੇ ਸੋਸ ਲਾ ਕੇ, ਤੇ ਆਪਾਂ ਉਵੇਂ ਵੀ ਖਾ ਸਕਦੇ। ਜੇ ਆਪਾਂ ਇਸ ਤਰ੍ਹਾਂ ਕੱਟ ਕੇ ਛੋਟੇ ਪੀਸਾਂ ਦੇ ਵਿੱਚ ਖਾਣਾ ਹੋਵੇ ਤਾਂ ਆਪਾਂ ਤਾਂ ਵੀ ਖਾ ਸਕਦੇ। ਥੋੜ੍ਹਾ ਕਰ ਦੇਣਾ, ਕੱਟਿਆ ਕੱਟ ਗਿਆ। ਵੇਖੋ ਕਿੰਨਾ ਵਧੀਆ ਬਣਿਆ ਹੈ ਨਾ, ਟੇਸਟੀ ਬਣਿਆ। ਤੇ ਹੁਣ ਆਪਾਂ ਰੱਖ ਦਿੰਨੇ ਆ ਪਲੇਟ ਦੇ ਵਿੱਚ ਤੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੋਸ।
ਵੈਸੇ ਵੀ ਤੁਸੀਂ ਚਾਹ ਨਾਲ ਖਾ ਸਕਦੇ ਆ ਤੇ ਇਸ ਤਰ੍ਹਾਂ ਤੁਸੀਂ ਟਮਾਟਰਾਂ ਦੀ ਸੌਸ ਨਾਲ ਵੀ ਖਾ ਸਕਦੇ ਆ। ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਇਹ ਨਾਸ਼ਤਾ ਪਸੰਦ ਆਊਗਾ ਤੇ ਵੱਡੇ ਵੀ ਇਸ ਨਾਸ਼ਤੇ ਨੂੰ ਖਾ ਸਕਦੇ ਆ। ਥੋੜ੍ਹੇ ਮਸਾਲੇ ਜ਼ਿਆਦਾ ਪਾ ਸਕਦੇ ਆ ਆਪਾਂ, ਵੱਡਿਆਂ ਨੇ ਖਾਣਾ ਹੋਵੇ। ਤੇ ਸ਼ਾਇਦ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।